Lakhimpur Kheri ਦੇ ਘਟਨਾ ਦੇ ਵਿਰੋਧ ਦੇ ਵਿੱਚ ਅੱਜ ਲੁਧਿਆਣਾ ਕਾਂਗਰਸ ਦੇ ਵੱਲੋਂ ਲੁਧਿਆਣਾ ਦੇ ਭਾਰਤ ਨਗਰ ਚੌਂਕ ਦੇ ਨਜ਼ਦੀਕ ਮੌਨ ਧਰਨਾ ਦਿੱਤਾ ਗਿਆ। ਇਸ ਦੌਰਾਨ ਸੈਂਕੜੇ ਕਾਂਗਰਸੀ ਵਰਕਰਾਂ ਦੇ ਸਮੇਤ ਵਿਧਾਇਕ ਸ਼ਾਮਿਲ ਹੋਏ, ਜਿਨ੍ਹਾਂ ਨੇ Lakhimpur ਖੀਰੀ ਦੇ ਪੀੜਤ ਕਿਸਾਨਾਂ ਦੇ ਲਈ ਇਨਸਾਫ ਦੀ ਮੰਗ ਕੀਤੀ ਹੈ। ਇਸ ਦੌਰਾਨ ਪੱਤਰਕਾਰਾਂ ਨਾਲ ਗੱਲਬਾਤ ਕਰਦੇ ਹੋਏ ਪ੍ਰਦਰਸ਼ਨ ਕਰ ਰਹੇ ਕਾਂਗਰਸੀ ਵਿਧਾਇਕਾਂ ਨੇ ਕਿਹਾ ਕਿ Lakhimpur ਖੀਰੀ ਦੀ ਘਟਨਾ ਨੂੰ ਲੈ ਕੇ ਅੱਜ ਉਹਨਾਂ ਦੇ ਵੱਲੋਂ ਦੋ ਘੰਟਿਆਂ ਦਾ ਮੌਨ ਧਰਨਾ ਦਿੱਤਾ ਗਿਆ ਤਾਂ ਕਿ ਸੁੱਤੀਆਂ ਹੋਈਆਂ ਸਰਕਾਰਾਂ ਨੂੰ ਜਗਾਇਆ ਜਾ ਸਕੇ ਅਤੇ ਪੀੜਤ ਕਿਸਾਨਾਂ ਦੇ ਪਰਿਵਾਰਾਂ ਨੂੰ ਇਨਸਾਫ ਮਿਲ ਸਕੇ। ਉਹਨਾਂ ਨੇ ਕੇਂਦਰ ਦੀ ਮੋਦੀ ਸਰਕਾਰ ਤੇ ਨਿਸ਼ਾਨਾ ਸਾਧਦੇ ਹੋਏ ਕਿਹਾ ਕਿ ਬੀਜੇਪੀ ਸਰਕਾਰਾਂ ਲੋਕਤੰਤਰ ਦਾ ਘਾਣ ਕਰ ਰਹੀਆਂ ਨੇ।
ਦੇਸ਼ ਅੰਦਰ ਜਿਹੜਾ ਡੈਮੋਕ੍ਰੇਸੀ ਦਾ ਘਾਣ ਹੋ ਰਿਹਾ, ਉਹਦੇ ਮੱਦੇਨਜ਼ਰ ਕਾਂਗਰਸ ਪਾਰਟੀ ਸ਼੍ਰੀਮਤੀ ਸੋਨੀਆ ਗਾਂਧੀ ਦੀ ਅਗਵਾਈ ਵਿੱਚ ਪੂਰੇ ਦੇਸ਼ ਅੰਦਰ ਮੋਦੀ ਸਰਕਾਰ ਦੇ ਵਿਰੁੱਧ ਮੌਨ ਵਰਤ ਰੱਖਿਆ ਗਿਆ। ਜਿਸ ਤਰ੍ਹਾਂ ਪਿਛਲੇ ਦਿਨਾਂ 'ਚ Lakhimpur ਖੀਰੀ ਚਾਰ ਕਿਸਾਨ ਨੌਜਵਾਨਾਂ ਦੀ ਕੁਚਲ ਕੇ ਮੌਤ ਕੀਤੀ ਗਈ ਆ, ਉਹਨਾਂ ਤੇ ਤਿੰਨ ਸੌ ਦੋ ਦੀਆਂ ਧਾਰਾਵਾਂ ਲਾ ਕੇ ਪਰਚੇ ਦਰਜ ਕਰਨੇ ਚਾਹੀਦੇ ਨੇ ਤੇ ਉਹਨਾਂ ਨੂੰ ਅਰੈਸਟ ਕਰਨਾ ਚਾਹੀਦਾ, ਤੇ ਜਿਹੜਾ ਦੇਸ਼ ਦਾ ਹੋਮ ਰਾਜ ਮੰਤਰੀ ajay mishra, ਉਹਦਾ ਰੈਜੀਗਨੇਸ਼ਨ ਬੀਜੇਪੀ ਸਰਕਾਰ ਨੂੰ ਲੈਣਾ ਚਾਹੀਦਾ ਤਾਂ ਕਿ ਜਿਹੜੀ ਇਹ ਜਾਂਚ ਆ ਨਿਰਪੱਖ ਹੋ ਸਕੇ ਤੇ ਤੱਥਾਂ ਤੇ ਪਹੁੰਚ ਕੇ ਉਹਨਾਂ ਦੋਸ਼ੀਆਂ ਨੂੰ ਸਜ਼ਾ ਮਿਲ ਸਕੇ।
ਕਿਤੇ ਨਾ ਕਿਤੇ ਜਿਹੜੀ ਆ ਬੀਜੇਪੀ ਇਹ ਆਰੋਪ ਲਗਾ ਰਹੀ ਹੈ ਵੀ ਜਿਹੜੀਆਂ ਪਾਰਟੀਆਂ ਨੇ ਉਹ ਰਾਜਨੀਤੀ ਕਰ ਰਹੀਆਂ, ਸਾਰੀਆਂ ਪਾਰਟੀਆਂ ਕਾਂਗਰਸ ਨਹੀਂ ਵੀ ਬਾਕੀ ਪਾਰਟੀਆਂ ਵੀ ਉੱਥੇ ਜਾ ਕੇ ਰਾਜਨੀਤੀ।
ਦੇਖੋ, ਜਦੋਂ ਡੈਮੋਕ੍ਰੇਸੀ ਨੂੰ ਖਤਰਾ ਹੋਵੇ, ਪੂਰੇ ਵਰਲਡ ਅੰਦਰ ਭਾਰਤ ਇੱਕ ਅਜਿਹਾ ਦੇਸ਼ ਆ ਜਿੱਥੇ ਡੈਮੋਕ੍ਰੇਸੀ ਦਾ ਸਤਿਕਾਰ ਹੁੰਦਾ ਸੀ, ਪਰ ਜਦ ਤੋਂ ਬੀਜੇਪੀ ਸੱਤਾ 'ਚ ਆਈ ਆ ਡੈਮੋਕ੍ਰੇਸੀ ਨੂੰ ਕੁਚਲਿਆ ਜਾ ਰਿਹਾ। ਜਦੋਂ ਡੈਮੋਕ੍ਰੇਸੀ ਨੂੰ ਕੁਚਲਿਆ ਜਾਂਦਾ ਹੋਵੇ ਤਾਂ ਸਾਰੀਆਂ ਪਾਰਟੀਆਂ ਨੂੰ, ਸਾਰੇ ਲੋਕਾਂ ਨੂੰ ਇਕੱਠੇ ਹੋ ਕੇ ਇੱਕ ਆਵਾਜ਼ ਬੁਲੰਦ ਕਰਨੀ ਪੈਣੀ, ਜੋ ਕਿ ਅੱਜ ਕਾਂਗਰਸ ਪਾਰਟੀ ਦੀ ਰਹਿਨਮਾਈ ਥੱਲੇ ਹੋ ਰਹੀ ਹੈ।
ਹਾਂ, ਕਿਤੇ ਨਾ ਕਿਤੇ ਤਕਰੀਬਨ ਤਕਰੀਬਨ ਸੱਤ ਸੌ ਦੇ ਕਰੀਬ ਜਿਹੜੇ ਕਿਸਾਨ ਆ ਹੁਣ ਤੱਕ ਸ਼ਹੀਦ ਹੋ ਚੁੱਕੇ ਨੇ, ਪਰ ਜਿਵੇਂ ਅਸੀਂ ਗੱਲ ਕਰੀਏ ਵੀ ਬਾਕੀ ਜਗ੍ਹਾ ਦੇ ਉੱਤੇ ਜਿਹੜੇ ਪਾ- ਪਾਰਟੀ ਦੇ ਨੁਮਾਇੰਦੇ ਨਹੀਂ ਪਹੁੰਚ ਪਾਏ ਹੈਗੇ। ਇਹ ਗੱਲ ਲੁਧਿਆਣੇ ਦੀ ਕਰੀਏ, ਲੁਧਿਆਣੇ ਦੇ ਵਿੱਚ ਵੀ ਜਿਹੜੇ ਕਈ ਕਿਸਾਨ ਲੁਧਿਆਣੇ ਤੋਂ ਵੀ ਸ਼ਹੀਦ ਹੋਏ ਨੇ, ਉੱਥੇ ਵੀ ਨਹੀਂ ਪਹੁੰਚੇ ਹੈਗੇ।
ਦੇਖੋ, ਕਾਂਗਰਸ ਪਾਰਟੀ ਪਹਿਲੇ ਦਿਨ ਤੋਂ ਕਿਸਾਨ ਮਜ਼ਦੂਰਾਂ ਦੇ ਨਾਲ ਆ। ਚਾਹੇ ਸ਼ਹੀਦ ਹੋਏ ਕਿਸਾਨ ਨੇ, ਉਹਨਾਂ ਦੇ ਪਰਿਵਾਰਾਂ ਨੂੰ ਪੰਜ ਪੰਜ ਲੱਖ ਰੁਪਈਆ ਰਾਸ਼ੀ ਦਿੱਤੀ ਗਈ ਆ ਤੇ ਸਰਕਾਰੀ ਜੌਬਜ਼ ਦਿੱਤੀਆਂ ਜਾ ਰਹੀਆਂ। ਜੇ ਕਿਤੇ ਕੋਈ ਕੁਤਾਹੀ ਹੋਈ ਹੈ ਤਾਂ ਸਰਕਾਰ ਨੂੰ ਅਪੀਲ ਕਰਾਂਗੇ ਅਸੀਂ, ਚੰਨੀ ਸਾਹਿਬ ਦੀ ਅਗਵਾਈ 'ਚ ਜਿਹੜੀ ਚੱਲ ਰਹੀ ਆ, ਉਹ ਹਰ ਨੁਮਾਇੰਦਾ ਉੱਥੇ ਪਹੁੰਚਣ ਦਾ ਯਤਨ ਕਰੂਗਾ, ਤੇ ਮੈਨੂੰ ਆਸ ਆ ਕਾਂਗਰਸ ਪਾਰਟੀ ਦੇ ਮਾਧਿਅਮ ਰਾਹੀਂ ਵੀ ਤੇ ਸਰਕਾਰ ਦੇ ਮਾਧਿਅਮ ਰਾਹੀਂ ਸਾਡੇ ਨੁਮਾਇੰਦੇ ਉੱਥੇ ਜਾਂਦੇ ਨੇ।
ਆਪਾਂ ਸਾਰੇ ਜਾਣਦੇ ਹਾਂ ਕਿ ਹਿੰਦੁਸਤਾਨ ਦੇ ਵਿੱਚ ਜਿਹੜਾ Lakhimpur ਦੇ ਵਿੱਚ ਬੜੀ ਮਾੜੀ ਮੰਦਭਾਗੀ ਘਟਨਾ ਹੋਈ, ਜਿਹੜੇ ਫਾਰਮਰ ਦੇ ਉੱਤੇ ਜਿਹੜੇ ਸੈਂਟਰ ਮਿਨਿਸਟਰ ਨੇ ਉਹਨਾਂ ਦੇ ਬੇਟੇ ਨੇ ਕਾਰ ਚੜ੍ਹਾ ਕੇ ਉਹਨਾਂ ਨੂੰ ਮਾਰਤਾ। ਉਹਦੇ ਵਜੋਂ ਜਿਹੜਾ ਅਸੀਂ ਇਨਸਾਫ ਮੰਗ ਰਹੇ ਹਾਂ ਮੋਦੀ ਸਰਕਾਰ ਤੋਂ ਕਿ farmers ਜਿਹੜੇ ਅੰਨਦਾਤਾ ਨੇ ਸਾਡੇ, ਉਹਨਾਂ ਦੇ ਕਾਫੀ ਲੋਕ ਤਕਰੀਬਨ ਕਾਫੀ ਜ਼ਿਆਦਾ ਜਾਨਾਂ ਜਾ ਚੁੱਕੀਆਂ, ਉਹ ਸਾਲ ਤੋਂ ਵੱਧ ਸਮਾਂ ਹੋ ਗਿਆ, ਲੇਕਿਨ ਉਹਨਾਂ ਦੇ ਕੰਨਾਂ ਤੇ ਜੂੰ ਨਹੀਂ ਰੇਂਗਦੀ। ਲੇਕਿਨ ਆਹ ਜਿਹੜਾ ਇੰਸੀਡੈਂਟ ਹੋਇਆ, ਉਹਦੇ ਤੇ ਗੱਡੀ ਚੜ੍ਹਾਤੀ, ਇਹ ਬੜਾ ਮੰਦਭਾਗਾ ਔਰ ਅਸੀਂ ਉਹਨਾਂ ਦੀ ਬਰਖਾਸਤੀ ਦੀ ਮਿਨਿਸਟਰੀ ਚੋਂ ਡਿਮਾਂਡ ਕਰ ਰਹੇ ਹਾਂ। ਔਰ ਇਹਦੇ ਵਾਸਤੇ ਸਾਡੇ ਜਿਹੜੇ ਕਾਂਗਰਸ ਦੇ ਪ੍ਰਧਾਨ ਨੇ ਸੋਨੀਆ ਜੀ, ਰਾਹੁਲ ਜੀ, ਪ੍ਰਿਯੰਕਾ ਜੀ, ਉਹਨਾਂ ਦੇ ਆਦੇਸ਼ ਤੇ ਇਸ ਦੋ ਘੰਟੇ ਦਾ ਮੌਨ ਵਰਤ ਅਸੀਂ ਰੱਖਿਆ ਸੀ।
ਜਿਹੜਾ ਅੰਬਾਲੇ ਇੱਕ ਬੱਚੇ ਬੰਦੇ ਕਿਸਾਨ ਤੇ ਵੀ ਇਹ ਗੱਡੀ ਚੜਾਈ, ਉਹਦੇ ਬਾਰੇ ਕੀ ਕਹਿਣਾ?
ਮੈਨੂੰ ਅੰਬਾਲੇ ਬਾਰੇ ਕੋਈ ਇੰਸੀਡੈਂਟ ਪਤਾ ਨਹੀਂ ਹੈ। ਬਾਕੀ ਜੋ ਵੀ ਇਹੋ ਇੰਸੀ ਇਹੋ ਜਿਹੇ ਇੰਸੀਡੈਂਟ ਹੋ ਰਹੇ ਆ, ਬੜੇ ਮੰਦਭਾਗੇ। ਦੇਖੋ, ਇੱਕ ਪਾਸੇ ਪੂਰੇ ਵਰਲਡ ਦੇ ਵਿੱਚ ਜਿਹੜੇ ਫੋਰਨ ਕੰਟਰੀ ਹੈ, ਮੈਂ ਕੰਪੇਅਰ ਕਰਾਂ ਅਗਰ ਆਪਣੇ ਕੰਟਰੀ ਨੂੰ, ਉੱਥੇ ਇੱਕ ਵੀ ਇਨਸਾਨ ਦੀ ਕੀ ਜਿਹੜੀ ਜਾਨ ਦੀ ਕੀਮਤ ਹੈ, ਬੜੀ ਇੰਪੋਰਟੈਂਟ ਹੈ ਔਰ ਪੂਰਾ ਦੇਸ਼ ਹਿਲ ਜਾਂਦਾ ਜਦੋਂ ਇੱਕ ਵੀ ਜਾਨ ਜਾਂਦੀ ਹੈ। ਔਰ ਇੱਥੇ ਇੰਨੀ ਨਿਰਕੁੰਜ ਸਰਕਾਰ ਹੈ, ਇੰਨਾ ਇਹਨਾਂ ਦੇ ਵਿੱਚ ਇੱਕ ਦਰਦ ਵੀ ਨਹੀਂ ਹੈ ਕਿ ਇੰਨੇ ਲੋਕ ਸਾਡੇ ਚਲੇ ਗਏ, ਗਰਮੀ ਸਰਦੀ ਉਹ ਬਾਰਡਰ ਤੇ ਬੈਠੇ ਹੈ, ਆਪਣੀ ਡਿਮਾਂਡਸ ਰੱਖ ਰਹੇ ਆ ਔਰ ਜੈਨੂਇਨ ਡਿਮਾਂਡ ਹੈ। ਪੂਰਾ ਵਿਪਕਸ਼ ਇੱਕ ਪਾਸੇ ਹੈ ਔਰ ਜਿਹੜੇ ਰੂਲਿੰਗ ਪਾਰਟੀ ਹੈ, ਮੋਦੀ ਸਰਕਾਰ ਇੱਕ ਪਾਸੇ ਹੈ, ਲੇਕਿਨ ਇਹ ਡਿਕਟੇਟਰਸ਼ਿਪ ਹੈ। ਔਰ ਮੇਰਾ ਖਿਆਲ ਹੈ ਕਿ ਇਹਨਾਂ ਨੇ ਹਿਟਲਰ ਦੀ ਯਾਦ ਜਿਹੜੀ ਹੈ ਤਾਜ਼ਾ ਕਰਤੀ। ਔਰ ਜਿਹੜਾ ਇਹ ਅੱਜ ਅਸੀਂ ਮੌਨ ਵਰਤ ਰੱਖਿਆ, ਇਹ ਇੱਕ ਇੰਡੀਕੇਸ਼ਨ ਹੈ। ਮੇਰਾ ਖਿਆਲ ਹੈ ਕਿ ਇਸ ਤੋਂ ਬਾਅਦ ਇਹ ਸਾਰੀ ਮੂਵਮੈਂਟ ਜਿਹੜੀ ਹੈ ਪੂਰੇ ਹਿੰਦੁਸਤਾਨ 'ਚ ਚੱਲੇਗੀ ਔਰ ਫਾਰਮਰ ਦੇ ਹੱਕ ਦੇ ਵਿੱਚ ਸਾਰੀ ਜਿਹੜੀ ਜਨਤਾ ਵਾ ਉਹ ਖੜੀ ਹੋ ਜਾਏਗੀ। ਜਿੱਥੇ ਇਹ ਚੀਜ਼ ਹੋ ਗਈ ਤੇ ਮੋਦੀ ਜੀ ਨੂੰ ਫਿਰ ਆਪਣੀ ਸਰਕਾਰ ਤੋਂ ਚਲਦਾ ਹੋਣਾ ਚਾਹੀਦਾ।
ਬੀਜੇਪੀ ਸਰਕਾਰ ਐਲੀਗੇਸ਼ਨ ਕਾਂਗਰਸ ਤੇ ਸੋਨੀਆ ਗਾਂਧੀ ਤੇ ਲਾ, ਸੌਰੀ, ਲਾ ਰਹੀ ਆ ਵੀ ਉਹ ਇਹ ਕਹਿ ਰਹੀ ਆ ਵੀ ਇੱਥੇ ਤਾਂ ਸਾਰੇ ਰਾਜਨੀਤੀ ਕਰਨ ਵਾਸਤੇ ਚਲੇ ਗਏ, ਰਾਜਸਥਾਨ ਦੇ ਵਿੱਚ ਇੱਕ ਮੁੰਡੇ ਨੂੰ ਕੁੱਟ-ਕੁੱਟ ਮਾਰਤਾ ਸੱਤ ਅੱਠ ਜਣੇ, ਉੱਥੇ ਕੋਈ ਕਾਂਗਰਸੀ ਨਹੀਂ।
ਦੇਖੋ, ਉਹ ਜਿਹੜੀ ਵੀਡੀਓ ਹੈ ਉਹ ਟੀਵੀ ਤੇ ਵਾਇਰਲ ਹੋ ਰਹੀ ਹੈ, ਲੇਕਿਨ ਉੱਥੋਂ ਕਾਂਗਰਸ ਦੀ ਸਰਕਾਰ ਹੈ, ਸਾਡੀ ਗੌਰਮੈਂਟ ਹੈ, ਉੱਥੇ ਵੀ ਇਨਸਾਫ ਹੋਣਾ ਚਾਹੀਦਾ ਔਰ ਹੋਏਗਾ। ਜੇ ਇਹ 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 ਤਾਂ ਮਤਲਬ ਉਹਨਾਂ ਨੂੰ ਇਸ ਗੱਲ ਤੋਂ, ਰਿਪਬਲਿਕ ਇੰਡੀਆ ਇੱਕ ਚੈਨਲ ਹੈ ਜਿਹੜਾ farmers ਦਾ ਕਦੀ ਕੋਈ ਐਜੀਟੇਸ਼ਨ ਨਹੀਂ ਦਿਖਾਉਂਦਾ, ਜਸਟ ਸਿਰਫ ਤੇ ਸਿਰਫ ਟਾਰਗੇਟ ਕਰਦਾ ਜਿੱਥੇ ਕਾਂਗਰਸ ਦੀ ਗੌਰਮੈਂਟ ਹੈ। ਔਰ ਮੈਂ ਇਹ ਕਹਿਣਾ ਚਾਹੁੰਦਾ, ਜਿਹੜਾ ਰਾਜਸਥਾਨ 'ਚ ਸੀਨ ਹੋਇਆ ਉਹਦੇ ਦੋਸ਼ੀਆਂ ਨੂੰ ਵੀ ਸਜ਼ਾ ਮਿਲੇਗੀ। ਔਰ ਜਿਹੜਾ ਇਹ ਦੇਖੋ ਨੋਇੰਗਲੀ ਇੱਕ ਆਪਣੀ ਜੀਪ ਚੜ੍ਹਾ ਦੇਣੀ ਉਹਨਾਂ ਦੇ ਉੱਪਰ, ਕਿਸਾਨਾਂ ਦੇ ਜਿਹੜੇ ਆਰਾਮ ਨਾਲ ਉੱਥੇ ਜਾ ਰਹੇ ਆ ਜਾਂ ਵਾਕ ਕਰ ਰਹੇ ਜਾਂ ਖੜੇ ਆ, ਇਹ ਤਾਂ ਇਸ ਤੋਂ ਤਾਂ ਮਾੜੀ ਗੱਲ ਹੀ ਕੋਈ ਨਹੀਂ। ਔਰ ਜਿਹੜਾ ਅੰਗਰੇਜ਼ਾਂ ਨੇ ਹਿੰਦੁਸਤਾਨ ਦੇ ਉੱਪਰ ਜ਼ੁਲਮ ਕੀਤੇ, ਰਾਜ ਕੀਤੇ, ਔਰ ਅੱਜ ਦੇਸ਼ ਆਪਣਾ ਹੈ, ਸਰਕਾਰਾਂ ਆਪਣੀਆਂ, ਅੱਜ ਜੋ ਹੋ ਰਿਹਾ ਇਹ ਤਾਂ ਉਹਨਾਂ ਦੇ ਵੀ ਉਹਨਾਂ ਤੋਂ ਵੀ ਅੱਗੇ ਹੋ ਗਿਆ। ਜਿਹੜਾ ਉਹਨਾਂ ਦਾ ਅਤਿਆਚਾਰ ਸੀ ਉਹਨਾਂ ਨੂੰ ਪਾਰ ਕਰਤਾ ਇਹਨਾਂ ਨੇ।
ਸੱਤ ਸੌ ਤੋਂ ਕਰੀਬ ਜਿਹੜੇ ਕਿ ਜਿਹੜੇ ਕਿਸਾਨ ਨੇ ਉਹ ਸ਼ਹੀਦ ਹੋ ਚੁੱਕੇ ਨੇ।
ਕਾਂਗਰਸ ਦਫ਼ਤਰ ਦੇ ਕਾਂਗਰਸ ਦਫ਼ਤਰ ਦੇ ਅੰਦਰ, ਇੱਕ ਮਿੰਟ, ਕਾਂਗਰਸ ਦਫ਼ਤਰ ਦੇ ਅੰਦਰ ਆਪਣਾ ਕੈਪਟਨ ਸਾਹਿਬ ਦੀ ਤੇ ਸੋਨੀ ਸਾਹਿਬ ਦੀ ਫੋਟੋ ਲਾ ਕੇ ਕੂੜੇ ਦੇ ਉੱਪਰ ਰੱਖੀ ਆ, ਉਹਦੇ ਬਾਰੇ ਤੁਹਾਡਾ ਕੀ ਕਹਿਣਾ?
ਜੇ ਕੁਝ ਇਹੋ ਜਿਹਾ ਹੋਇਆ, that is unfortunate, ਇਹ ਚੰਗਾ ਨਹੀਂ ਹੈ। ਕੈਪਟਨ ਸਾਹਿਬ ਕਾਂਗਰਸ ਪਾਰਟੀ ਦੀ ਕਾਫੀ ਲੰਬੇ ਸਮੇਂ ਤੱਕ ਸੇਵਾ ਕੀਤੀ ਹੈ, ਠੀਕ ਹੈ, ਜਿਹੜੇ ਡਿਫਰੈਂਸ ਓਪੀਨੀਅਨਸ ਹੈ ਉਹ ਹੋ ਗਏ, ਉਹਨਾਂ ਨੇ ਪਾਰਟੀ ਛੱਡਤੀ। ਲੇਕਿਨ ਜੇ ਤੁਸੀਂ ਇਹ ਗੱਲ ਕਹਿ ਰਹੇ ਹੋ ਕਿ ਕੂੜੇ ਦੇ ਢੇਰ ਤੇ ਰੱਖੀ ਹੈ, ਇਹਦਾ ਬਾਰੇ ਮੈਨੂੰ ਕੋਈ ਗਿਆਨ ਨਹੀਂ ਹੈ, ਲੇਕਿਨ ਇਹ ਕੁਝ ਇਹੋ ਜਿਹਾ ਹੈਗਾ ਤੇ ਹੋਣਾ ਨਹੀਂ ਚਾਹੀਦਾ।
ਕਾਂਗਰਸ ਦੇ ਹੈੱਡ ਆਫਿਸ
ਕਿਤੇ ਨਾ ਕਿਤੇ ਸੱਤ ਸੌ ਦੇ ਕਰੀਬ ਜਿਹੜੇ ਕਿਸਾਨ ਨੇ, ਉਹਨਾਂ ਦੀ ਮੌਤ ਚੁੱਕੀ ਹੈ, ਪਰ ਜਿਹੜੀ ਹੁਣ ਜਿਸ ਤਰ੍ਹਾਂ ਹੁਣ ਤੁਸੀਂ ਮੌਨ ਵਰਤ ਰੱਖਿਆ ਹੈ, ਕੀ ਕਿਤੇ ਜਿਹੜੇ ਪੰਜਾਬ ਆਪਣੇ ਲੁਧਿਆਣੇ ਨਾਲ ਸੰਬੰਧਿਤ ਕਿਸਾਨ ਨੇ, ਉਹਨਾਂ ਦੇ ਘਰੇ ਵੀ ਕਾਂਗਰਸੀ ਨਹੀਂ ਪਹੁੰਚੇ, ਕਿਸ ਤਰ੍ਹਾਂ ਦੇ?
ਦੇਖੋ, ਜਿਹੜੇ ਜਿੱਥੇ ਵੀ ਇਹੋ ਜਿਹੀਆਂ ਚੀਜ਼ਾਂ ਹੋਈਆਂ, ਸਾਰੇ ਸਾਡਾ ਮੋਰਲ ਡਿਊਟੀ, ਸਾਡੀ ਰਿਸਪੌਂਸਿਬਿਲਟੀ ਬਣਦੀ ਹੈ ਕਿ ਅਸੀਂ ਉਹਨਾਂ ਦੇ ਘਰਾਂ 'ਚ ਵੀ ਜਾਈਏ, ਉਹਨਾਂ ਦੇ ਨਾਲ ਖੜ੍ਹੇ ਵੀ ਹੋਈਏ। ਔਰ ਜਿੱਥੇ ਅਗਰ ਕੁਝ ਇਹੋ ਜਿਹਾ ਸੀਨ ਹੈਗਾ ਵੀ ਅਸੀਂ ਨਹੀਂ ਜਾ ਪਾਏ, ਸਾਡੇ ਜਿਹੜੇ ਉੱਥੋਂ ਦੇ ਇੰਚਾਰਜ ਹੋਣਗੇ ਕਾਂਗਰਸ ਪਾਰਟੀ ਦੇ ਜਾਂ ਉੱਥੋਂ ਦੇ ਐਮ ਐਲ ਏ ਸਾਹਿਬਾਨ ਹੋਣਗੇ ਜਾਂ ਸਾਡੇ ਜਿਹੜੇ ਡਿਸਟ੍ਰਿਕਟ ਪ੍ਰੈਜ਼ੀਡੈਂਟ ਹੋਣਗੇ, ਅਸੀਂ ਉਹਨਾਂ ਨਾਲ ਇਹ ਗੱਲ ਕਰਕੇ ਜਲਦ ਤੋਂ ਜਲਦ ਉਹਨਾਂ ਤੱਕ ਪਹੁੰਚ ਵੀ ਕਰਾਂਗੇ ਔਰ ਜੋ ਸਾਡਾ ਬਣਦਾ ਫਰਜ਼ ਹੈ ਉਹਨੂੰ ਵੀ ਅਦਾ ਕਰਨ ਦੀ ਕੋਸ਼ਿਸ਼ ਕਰਾਂਗੇ।
ਇਸ ਟਾਈਮ।